ਵਾਹਿਗੁਰੂ ਜੀ, ਮੈਨੂੰ ਤਿੰਨ ਸਾਢੇ ਤਿੰਨ ਸਾਲ ਹੋ ਗਏ ਆ। ਵਾਹਿਗੁਰੂ ਜੀ ਦੀ ਇੰਨੀ ਕੁ ਕਿਰਪਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਇੰਨੇ ਕੁ ਮਿਹਰਬਾਨ ਨੇ, ਦੁਨੀਆ ਇੰਨੀ ਕੁ ਸੰਗਤ ਮਹਾਰਾਜ ਦੇ ਲੜ ਲੱਗੀ ਹੋਈ ਹੈ, ਕੋਈ ਵੀ ਇਹਦੇ ਦਰ ਤੋਂ ਖਾਲੀ ਝੋਲੀ ਨਹੀਂ ਜਾਂਦਾ, ਝੋਲੀਆਂ ਭਰ ਕੇ ਹੀ ਜਾਂਦੇ ਨੇ ਵਾਹਿਗੁਰੂ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਇੰਨੀ ਕੁ ਕਿਰਪਾ ਕੀਤੀ ਹੈ ਸੰਗਤ ਉੱਪਰ, ਕਹਿਣ ਦਾ ਮਤਲਬ ਇੰਨਾ ਕੁ ਲੰਗਰ ਖੁੱਲ੍ਹਾ ਚੱਲਦਾ ਇੱਥੇ, ਕੋਈ ਲੰਗਰ ਦੀ ਘਾਟ ਨਹੀਂ ਹੈ। ਵਾਹਿਗੁਰੂ ਦੀ ਕਿਰਪਾ ਨਾਲ ਖੁੱਲ੍ਹੇ ਭੰਡਾਰੇ ਭਰੇ ਹੋਏ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ। ਮਹਾਰਾਜ ਦੀ ਕਿਰਪਾ ਇੰਨੀ ਕੁ ਹੈ, ਇੰਨੀ ਧਰਤੀ ਗਰਮ ਵੀ ਹੈ, ਸੰਗਤ ਫਿਰ ਵੀ ਬੈਠੀ ਹੋਈ ਹੈ।
ਜੀਵਨ ਦੇ ਵਿੱਚ ਆਪਣਾ ਬਦਲਾਅ ਵੇਖਦੇ ਹੋ ਕਿ ਤੁਸੀਂ ਹੁਣ ਸੇਵਾ ਵੀ ਕਰ ਰਹੇ ਹੋ, ਤੇ ਜਿਹੜਾ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਕੇ ਸੇਵਾ ਕਰਦਾ ਨਾ, ਵਾਹਿਗੁਰੂ ਜੀ ਬਹੁਤ ਨੇੜੇ ਹੋ ਕੇ ਸੁਣਦੇ ਨੇ।
ਮੈਂ ਕੇਸ ਕਤਲ ਕਰਵਾਏ ਸੀ, ਮੈਂ ਕੇਸ ਦੁਬਾਰਾ ਰੱਖੇ ਇਹਨਾਂ ਦੇ ਲੜ ਲੱਗ। ਮੈਂ ਇਹਦੇ 'ਚ ਇਹ ਨਹੀਂ ਕਹਿੰਦਾ, ਮੈਨੂੰ ਮਹਾਰਾਜ ਦੇ ਹੱਥ ਰੱਖਿਆ ਸਿਰ ਦੇ ਉੱਪਰ, ਮੈਂ ਤਾਂ ਹੁਣ ਦਮਾਲਾ ਬੰਨ੍ਹ ਕੇ ਵੀ ਆਉਂਦਾ ਇਸ ਦਰ ਦੇ ਉੱਪਰ। ਹਫ਼ਤੇ ਦੇ ਵਿੱਚ ਤਿੰਨ ਚਾਰ ਮੇਰੇ ਚੱਕਰ ਲੱਗਦੇ ਹੀ ਲੱਗਦੇ ਨੇ ਇਸ ਦਰ ਦੇ ਉੱਪਰ। ਕਹਿਣ ਦੀ ਕਿਰਪਾ ਇੰਨੀ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ। ਕੰਮ ਤੇ ਜਾਈਦਾ ਸਵੇਰੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਜਪਦੇ ਜਾਈਦਾ ਤੇ ਜਪਦੇ ਹੀ ਆਈਦਾ ਵਾਹਿਗੁਰੂ ਦਾ ਨਾਮ। ਇੰਨੀ ਕੁ ਕਿਰਪਾ ਮਹਾਰਾਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਜੀ, ਮੈਨੂੰ ਤਿੰਨ ਸਾਢੇ ਤਿੰਨ ਸਾਲ ਹੋ ਗਏ ਆ। ਵਾਹਿਗੁਰੂ ਜੀ ਦੀ ਇੰਨੀ ਕੁ ਕਿਰਪਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਇੰਨੇ ਕੁ ਮਿਹਰਬਾਨ ਨੇ, ਦੁਨੀਆ ਇੰਨੀ ਕੁ ਸੰਗਤ ਮਹਾਰਾਜ ਦੇ ਲੜ ਲੱਗੀ ਹੋਈ ਹੈ, ਕੋਈ ਵੀ ਇਹਦੇ ਦਰ ਤੋਂ ਖਾਲੀ ਝੋਲੀ ਨਹੀਂ ਜਾਂਦਾ, ਝੋਲੀਆਂ ਭਰ ਕੇ ਹੀ ਜਾਂਦੇ ਨੇ ਵਾਹਿਗੁਰੂ ਜੀ। ਇੱਕ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਇੰਨੀ ਕੁ ਕਿਰਪਾ ਕੀਤੀ ਹੈ ਸੰਗਤ ਉੱਪਰ, ਕਹਿਣ ਦਾ ਮਤਲਬ ਇੰਨਾ ਕੁ ਲੰਗਰ ਖੁੱਲ੍ਹਾ ਚੱਲਦਾ ਇੱਥੇ, ਕੋਈ ਲੰਗਰ ਦੀ ਘਾਟ ਨਹੀਂ ਹੈ। ਵਾਹਿਗੁਰੂ ਦੀ ਕਿਰਪਾ ਨਾਲ ਖੁੱਲ੍ਹੇ ਭੰਡਾਰੇ ਭਰੇ ਹੋਏ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ। ਮਹਾਰਾਜ ਦੀ ਕਿਰਪਾ ਇੰਨੀ ਕੁ ਹੈ, ਇੰਨੀ ਧਰਤੀ ਗਰਮ ਵੀ ਹੈ, ਸੰਗਤ ਫਿਰ ਵੀ ਬੈਠੀ ਹੋਈ ਹੈ।
ਬਿਲਕੁਲ। ਵਾਹਿਗੁਰੂ ਜੀ, ਕਿੰਨਾ ਕੁ ਜੀਵਨ ਦੇ ਵਿੱਚ ਆਪਣਾ ਬਦਲਾਅ ਵੇਖਦੇ ਹੋ ਕਿ ਤੁਸੀਂ ਹੁਣ ਸੇਵਾ ਵੀ ਕਰ ਰਹੇ ਹੋ, ਤੇ ਜਿਹੜਾ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਕੇ ਸੇਵਾ ਕਰਦਾ ਨਾ, ਵਾਹਿਗੁਰੂ ਜੀ ਬਹੁਤ ਨੇੜੇ ਹੋ ਕੇ ਸੁਣਦੇ ਨੇ ਉਹਨੂੰ।
ਵਾਹਿਗੁਰੂ ਵਾਹਿਗੁਰੂ ਜੀ, ਮੈਂ ਇੱਕ ਬੇਨਤੀ ਹੋਰ ਕਰਨਾ ਚਾਹਾਂਗਾ। ਮੈਂ ਕੇਸ ਕਤਲ ਕਰਵਾਏ ਸੀ, ਮੈਂ ਕੇਸ ਦੁਬਾਰਾ ਰੱਖੇ ਇਹਨਾਂ ਦੇ ਲੜ ਲੱਗ ਕੇ।
ਵਾਹਿਗੁਰੂ।
ਮੈਂ ਇਹਦੇ 'ਚ ਇਹ ਨਹੀਂ ਕਹਿੰਦਾ, ਮੈਨੂੰ ਮਹਾਰਾਜ ਦੇ ਹੱਥ ਰੱਖਿਆ ਸਿਰ ਦੇ ਉੱਪਰ, ਮੈਂ ਤਾਂ ਹੁਣ ਦਮਾਲਾ ਬੰਨ੍ਹ ਕੇ ਵੀ ਆਉਂਦਾ ਇਸ ਦਰ ਦੇ ਉੱਪਰ। ਹਫ਼ਤੇ ਦੇ ਵਿੱਚ ਤਿੰਨ ਚਾਰ ਮੇਰੇ ਚੱਕਰ ਲੱਗਦੇ ਹੀ ਲੱਗਦੇ ਨੇ ਇਸ ਦਰ ਦੇ ਉੱਪਰ। ਕਹਿਣ ਦੀ ਕਿਰਪਾ ਇੰਨੀ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ। ਕੰਮ ਤੇ ਜਾਈਦਾ ਸਵੇਰੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਜਪਦੇ ਜਾਈਦਾ ਤੇ ਜਪਦੇ ਹੀ ਆਈਦਾ ਵਾਹਿਗੁਰੂ ਦਾ ਨਾਮ। ਇੰਨੀ ਕੁ ਕਿਰਪਾ ਮਹਾਰਾਜ ਦੀ। ਮੇਰਾ ਚਾਰ ਤਿੰਨ ਸਾਲ ਦਾ ਪੰਜ ਸਾਲ ਦਾ ਬੇਟਾ ਮੇਰਾ, ਉਹ ਇੰਨਾ ਕੁ ਸ਼ੌਕੀਨ ਆ ਇੱਥੇ ਆਉਣ ਦਾ। ਉਹਦੀ ਵੈਨ ਇੱਥੋਂ ਲੰਘਦੀ ਹੈ, ਬਾਬਾ ਈਸ਼ਰ ਸਿੰਘ ਸਕੂਲ ਪੜ੍ਹਦਾ ਉਹ।
ਅੱਛਾ ਜੀ।
ਉਹਨੇ ਆਉਂਦੇ ਹੀ ਘਰ ਸ਼ਾਮ ਹੋਣੀ ਤਾਂ ਉਹਨੇ ਕਹਿਣਾ, ਪਾਪਾ ਚਲੋ ਚੱਲੀਏ ਬਾਬਾ ਦੀਪ ਸਿੰਘ ਮੱਥਾ ਟੇਕਣ ਚੱਲੀਏ। ਉਹ ਇੰਨਾ ਕੁ ਖੁਸ਼ ਹੁੰਦਾ। ਇਸ ਟਾਈਮ ਵੀ ਉਹ ਆਇਆ ਹੋਇਆ, ਉਹ ਮੰਮਾ ਦੇ ਨਾਲ ਬੈਠਾ, ਉਹਨੂੰ ਮੈਂ ਵੈਨ ਦੇ ਉੱਪਰ ਇੱਥੇ ਹੀ ਲੈ ਲਿਆ ਸੀਗਾ।
ਵਾਹਿਗੁਰੂ।
ਮਤਲਬ ਇੰਨਾ ਮਤਲਬ ਉਹਨੂੰ ਵੀ ਤੁਸੀਂ ਨਾਲ ਜੋੜਿਆ ਹੋਇਆ ਬਾਬਾ ਦੀਪ ਸਿੰਘ ਜੀ ਦੇ, ਵੀ ਉਹ ਵੀ ਤੁਹਾਡੇ ਨਾਲ ਆਉਂਦਾ, ਚੁਪਹਿਰਾ ਸਾਹਿਬ ਇੱਥੇ ਕੱਟਦਾ ਹੈ ਨਾ।
ਬਸ ਉਹ ਚੁਪਹਿਰਾ ਸਾਹਿਬ ਕੱਟ ਰਿਹਾ, ਇਸ ਟਾਈਮ ਬੈਠਾ ਹੈ। ਮੈਨੂੰ ਕਹਿੰਦਾ ਸੀ ਜਲ ਮੈਂ ਵੀ ਵਰਤਾਨਾ। ਮੈਂ ਕਿਹਾ ਬੇਟਾ ਤ- ਗਰਮ ਹੈ ਜਗ੍ਹਾ, ਤੇਰੇ ਪੈਰ ਸੜ ਜਾਣਗੇ, ਤੇਰੇ ਕੋਲ ਨਹੀਂ ਖੜ ਹੋਣਾ, ਤੂੰ ਮੰਮਾ ਕੋ ਬੈਠ, ਪਾਠ ਕਰ, ਕੋਈ ਗੱਲ ਨਹੀਂ, ਮੈਂ ਸੇਵਾ ਕਰ ਰਿਹਾ ਵਾਂ, ਕੋਈ ਗੱਲ ਨਹੀਂ।
ਹੂੰ। ਬਿਲਕੁਲ।
ਸਾਰੇ ਪਰਿਵਾਰ ਦੀ ਇਕੱਠੀ ਸੇਵਾ ਸਾਧ ਸੰਗਤ ਦੇ ਪੈਰਾਂ ਪਿੱਛੇ ਕਰੀ ਦੀ ਹੈ। ਮੇਰੇ ਭਰਾ ਬਾਹਰ ਬੈਠੇ ਹੋਏ ਨੇ ਸਿੰਗਾਪੁਰ ਇਸ ਟਾਈਮ, ਮਾਮਾ ਜੀ ਦੇ ਬੇਟੇ, ਉਹਨਾਂ ਨੂੰ ਵੀ ਦਰਸ਼ਨ ਕਰਾਏ ਨੇ, ਉਹ ਵੀ ਬਹੁਤ ਮੰਨਦੇ ਨੇ ਉਹਨਾਂ ਨੂੰ। ਜਦੋਂ ਉਹਨਾਂ ਨੇ ਬਾਹਰ ਜਾਣਾ ਨਾ, ਜਹਾਜ਼ ਚੜ੍ਹਨ ਤੋਂ ਪਹਿਲਾਂ ਮਹਾਰਾਜ ਦੇ ਦਰ ਦੇ ਉੱਪਰ ਸੀਸ ਨਿਮਾਣ ਕਰਕੇ ਫੇਰ ਚੜ੍ਹਦੇ ਨੇ।
ਵਾਹਿਗੁਰੂ, ਇੰਨਾ ਯਕੀਨ ਹੈ।
ਇੰਨਾ ਯਕੀਨ ਹੈ ਸਾਡਾ, ਇੰਨਾ ਕੁ ਫੈਮਿਲੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਲੜ ਲੱਗੇ ਨੇ। ਕੋਈ ਇਹ ਨਿਗਾ ਸ਼ਹੀਦੀ ਰਗੜੇ ਵੀ ਸਾਡੇ ਸਲਾਮਗੰਜ ਮੁਹੱਲੇ 'ਚ ਮੈਂ ਵੈਸੇ ਰਹਿੰਦਾ, ਉੱਥੇ ਸ਼ਹੀਦੀ ਰਗੜੇ ਵੀ ਲੱਗਦੇ ਰਹਿੰਦੇ ਬਾਬਾ ਦੀਪ ਸਿੰਘ ਜੀ ਦੇ ਨਾਮ ਤੇ।
ਠੀਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।